ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Nanak Dev Ji। ਸਵਾਲ ਕਾਜ਼ੀ ਰੁਕਨਦੀਨ ਸੂਰਾ। ਰੁਕਨਲ ਆਖੇ ਨਾਨਕਾ ਸੱਚ ਸੁਨਾਹੋ ਬਾਤ, ਕਿੱਥੋਂ ਆਵਣ ਆਦਮੀ ਕਾਨ ਹੈਵਾਨ ਨਬਾਤ। ਫਿਰ ਫਿਰ ਮਿਲਦੇ ਨਾਲ ਰੂਹ ਕਿੱਥੇ ਜਾਏ ਸਮਾਏ। ਗੈਬੀ ਖਬਰ ਖੁਦਾਈ ਦੀ ਦੇਵਨ ਫਕਰ ਸੁਣਾਈ। ਕਰ ਤਦਬੀਰਾਂ ਲਿਖਿਆ ਵੇਦ ਕਤੇਬ ਬਣਾਈ। ਗੈਬੀ ਖਬਰ ਖੁਦਾਈ ਦੀ ਕੋਈ ਨਾ ਮੁਖੋਂ ਅਲਾਈ। ਕੱਤ ਜੰਜੀਰੀ ਮਾਰਦੇ ਕਾਜੀ ਤੇ ਉਲਮਾਏ। ਜੇ ਕੋ ਸੱਚ ਅਲਾਏ ਦਾ ਤਿਸ ਆਤਸ਼ ਦੇਣ ਜਲਾਏ। ਹਿੰਦੂ ਮੁਸਲਮਾਨ ਦੋਏ ਸੱਚ ਨਾ ਕਹਿਣ ਸੁਣਾਏ। ਦੋਵੇਂ ਦੋਜ਼ਖ ਪਹੁੰਚਣੀ ਲੈਸਨ ਬਹੁਤ ਸਜਾਏ। ਦੋਜ਼ਖ ਪਿਸ਼ਤ ਕਿਤਾਬ ਪੜ੍ਹ ਕਰ ਖਲਕ ਸੁਣਾਏ। ਮੋਆ ਫੇਰ ਨ ਆਇਆ ਜੋ ਖਬਰਾਂ ਦੇਵੈ ਆਏ। ਪੀਰ ਪੈਗੰਬਰ ਔਲੀਏ ਤਿੰਨਾ ਸਿਰ ਕੀ ਹਾਲ ਬਿਹਾਏ। ਦੱਬੇ ਪਏ ਜ਼ਮੀਨ ਵਿੱਚ ਕਈ ਲੱਖਾਂ ਜੁਗ ਬਿਤਾਏ। ਫੇਰ ਕੇ ਸੂਰਤ ਤਿਨਾਂ ਦੀ ਡਿੱਠੀ ਕਿਸੇ ਨਾ ਮੂਲ। ਈਹਾ ਮੂਸਾ ਇਬਰਾਹਿਮ ਹੋਰ ਕੇਤੇ ਨਬੀ ਰਸੂਲ। ਫੇਰ ਨਾ ਡਿੱਠੀਆਂ ਸੂਰਤਾਂ ਰਹੇ ਤਿਨਾਂ ਦੇ ਨਾਵ। ਰਹੇ ਨਾ ਉਮਰ ਪਾਤਸ਼ਾਹ ਜਿਨ੍ਹਾਂ ਵਸਾਏ ਗਾਂਵ। ਖਾਕੂ ਸੇਤੀ ਮਿਲ ਗਏ ਕਈ ਵਜ਼ੀਰ ਪਾਤਸ਼ਾਹ। ਰਹਿਤ ਅੰਤ ਨਾ ਪਾਈਐ ਅਗੰਮ ਬੇਅੰਤ ਅਥਾਹੇ। ਇੱਕ ਪਾਸ ਰਹਿ ਪਾਤਸ਼ਾਹ ਦੇ ਇੱਕ ਵਜ਼ੀਰ ਸਿਰ ਹੋਏ। ਇਤਨੀਆਂ ਉਮਤੀ ਪੈਗੰਬਰਾਂ ਅੰਤ ਨਾਹੀ ਕੋਏ। ਖਤਰਾ ਮਨੋਂ ਨ ਉਤਰੇ ਬਿਨਾ ਫਕੀਰ ਅਲਾਹੇ। ਖਬਰ ਸੁਣਾਏ ਅਜ ਗੈਬ ਦੀ ਸੰਸਾ ਮਨੋਂ ਚੁਕਾਏ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਰੁਕਨਦੀਨ ਸੱਚ ਸੁਣਾਵੋ ਬਾਤ। ਮਰ ਮਰ ਮਿਲਦੇ ਖਾਕ ਨਾਲ ਫਿਰ ਹੋਏ ਜੰਮਦੇ ਕਾਸ। ਗੂਨੀ ਗੂਨੀ ਬੂਟਿਆਂ ਸੁਰਖੀ ਸਬਜ਼ ਸਿਆਹੇ। ਨੀਲੀਆਂ ਪੀਲੀਆਂ ਚਿੱਟੀਆਂ ਹੋਰ ਗੁਲਾਬੀ ਵੰਨ। ਪਾਰ 18 ਬਨਾਸਪਤ ਬਹੁ ਮੇਵੇ ਬਹੁ ਅੰਤ। ਖਾਨ ਹੈਵਾਨਾ ਆਦਮੀ ਪਾਏ ਪਰਿੰਦੇ ਲੱਖ। ਹੋਵਨ ਤੋਹਫੇ ਬੂਟਿਓਂ ਮਰ ਫਿਰ ਜੰਮਨ ਵਤ। ਆਵਾ ਗੌਣ ਨ ਮਿਟਾਈ ਜੋ ਵਹਿੰਦੇ ਦਰਿਆਏ। ਇਤਨੀ ਖਬਰ ਅਜ ਗੈਬ ਦੀ ਦੇਣ ਫਕੀਰ ਸੁਣਾਈ। ਇਹ ਸੁਣ ਯਾਦ ਖਲਕ ਦੀ ਬਹੁਤ ਵਧਾਇਨ ਵੈਰ। ਦਾਣਾ ਪਾਣੀ ਖਾਈ ਕੇ ਰੱਖਣ ਡਿੰਗੇ ਪੈਰ। ਖਾਕੂ ਦੇ ਸਭ ਪੂਤਲੇ ਖਸਮੇ ਦੇ ਹੱਥ ਕਲ। ਮਰਨਾ ਚਿਤ ਨ ਆਵਈ ਚਸੇ ਮਰੇ ਕੇ ਪਲ। ਜੀਆਂ ਖਾਵਣ ਜੀ ਕੋ ਜੀਆਂ ਜੀ ਆਹਾਰ। ਆਪੋ ਆਪਣੇ ਖੇਲ ਕਰ ਇਹ ਤੱਕੇ ਬਿਵਹਾਰ। ਸੁਣੀਐ ਕਾਜ਼ੀ ਰੁਕਨਦੀਨ ਨਾਨਕ ਕਹੈ ਫਕੀਰ। ਇੱਕੋ ਰਾਹ ਮੁਰੀਦ ਦਾ ਇੱਕੇ ਸਿਰ ਪਰ ਪੀਰ।
ਇੱਕ ਪੈਗੰਬਰ ਦੁਨੀ ਵਿੱਚ ਫਿਰਕਾ ਵੀ ਇੱਕ ਹੋਏ। ਐਥੇ ਦੀਨ ਅਣਗਿਣਤ ਹੈਨ ਪਾਰ ਲੰਘਾਏ ਕੋਏ। ਰਾਜ ਜਿਨ੍ਹਾਂ ਦਾ ਦੁਨੀ ਵਿੱਚ ਸਿੱਕਾ ਤਿਨਾਂ ਦਾ ਹੋਏ। ਜਬਰਾਂ ਲਗਨ ਅਨੇਕ ਬਿਧ ਹੁਕਮ ਨਾ ਮਾਨੈ ਕੋਏ। ਇੱਕੋ ਰਾਹ ਦਰਗਾਹ ਇੱਕ ਇੱਕੋ ਛਤਰ ਅਟਲ। ਇੱਕਾ ਜਰਬ ਜਹਾਨ ਵਿੱਚ ਨਾਨਕ ਰਾਜ ਅਚਲ। ਮਸ਼ਰਕ ਅਤੇ ਮਗਰਬੋਂ ਔਰ ਜਨੂਬ ਸ਼ਮਾਲ। ਦਰਸ਼ਨ ਦੇਖਣ ਆਊਗੀ ਉਮਤੀ ਅੰਤ ਨਾ ਪਾਲ। 70 ਜਾਮੇ ਦੁਨੀ ਵਿੱਚ ਰੱਖੇ ਬਕਾਈ ਫੇਰ। ਮਜ਼ਹਬ ਨਾ ਜਾਣੇ ਦੇਸ ਨੀ ਰੱਖ ਸਨ ਉਮਤ ਘੇਰ। ਨਾਨਕ ਦਰਸ਼ਨ ਕਲੀ ਵਿੱਚ ਹੋਰ ਨਾ ਦਰਸ਼ਨ ਪਾਲ। ਜੁਗ ਜੁਗ ਦਰਸ਼ਨ ਨੌਤਨਾ ਨਾਨਕ ਸ਼ਾਹ ਕਤਾਲ। ਚਾਦਰ ਪਾਈ ਦਰਗਾਹ ਤੇ ਨਾਨਕ ਸ਼ਾਹ ਫਕੀਰ। ਤਲੇ ਬਹੇ ਘਰਾਣਾ ਕਿਸ ਦਾ ਸੋ ਕਦੇ ਨਾ ਹੋਏ ਜ਼ਹੀਰ। ਜਿਹੋ ਆਵੈ ਚੱਲ ਕੇ ਬਹੇ ਚਾਦਰ ਦੇ ਹੇਠ। ਕਲੀ ਕਾਲ ਬੇਤਾਲ ਦੀ ਤਿਸੇ ਨ ਲਾਗੈ ਫੇਟ। ਘਿਓ ਮੈਦਾ ਖੰਡ ਸ਼ੱਕਰਾਂ ਮਾਖਿਓ ਮਾਝੇ ਦੁੱਧ। ਖੀਰ ਖੰਡ ਮਠਿਆਈਆਂ ਰੱਬ ਸਭ ਕਿਛ ਦਿੱਤਾ ਮੁਝ। ਕਰਸਨ ਭੋਗ ਬਿਲਾਸ ਬਹੁ ਗੂਨਾ ਗੂਨ ਪ੍ਰਸਾਦ। ਜੋ ਸ਼ਰਨ ਪਏ ਗੁਰਦੇਵ ਦੀ ਸੋ ਭੋਗਨ ਆਦਿ ਜੁਗਾਦ। ਝਗੜ ਚੁਕਾਵਨ ਕਾਰਣੇ ਆਏ ਦੁਨੀ ਫਕੀਰ। ਹਿੰਦੂ ਮੁਸਲਮਾਨ ਦੋਏ ਡਿਠੇ ਖਰੇ ਜ਼ਹੀਰ। ਹਿੰਦੂ ਜਾਤ ਅਠੂਹਿਆ ਤੁਰਕਸ ਕਾਲੇ ਨਾਗ। ਹਿੰਦੂ ਦਗੇ ਕਮਾਵਦੇ ਤੁਰਕਾਂ ਜ਼ੋਰ ਜਰਾਬ। ਹਿੰਦੂ ਨਾ ਭਾਵੇ ਹਿੰਦੂਆਂ ਜੇ ਕੋ ਵੱਡਾ ਕਹਾਏ। ਤੁਰਕ ਸਲਾਹੇ ਤੁਰਕ ਨੋ ਕਰ ਵੱਡਾ ਦੀਨ ਸਲਾਹੇ। ਹਿੰਦੂ ਕਹਿਣ ਹਿੰਦੂਆਂ ਤੁਰਕਾ ਰੱਦ ਕਰੇਨ। ਦੋਵੇਂ ਅੱਖੀ ਮੀਟ ਕੇ ਸਗਲੇ ਧਰਮ ਰਦੇਨ। ਤੁਰਕ ਰੱਦੇ ਰਾਹ ਹਿੰਦੂਆਂ ਆਪਣਾ ਦੀਨ ਸਲਾਹੇ। ਹਿੰਦੂ ਮੁਸਲਮਾਨ ਦੋਏ ਕਰ ਮਨ ਸੁਖ ਉਠਾਏ। ਅੰਧੇ ਕਾਰਨ ਦੋਜ਼ਖੀ ਦੋਜ਼ਖ ਪੌਣੀ ਜਾਏ। ਅੰਨਿਆਂ ਦਾ ਛੱਡ ਸੰਗ ਤੂੰ ਅੰਧਿਆਂ ਨਾਲ ਨਾ ਜਾਏ। ਦੋਹੀ ਚਸ਼ਮੀ ਦੇਖ ਤੂੰ ਤਾਂ ਸੱਚ ਲਹੇ ਮਹਲ। ਨਾਨਕ ਕਲ ਵਿੱਚ ਨਿਰਮਲੀ ਗੁਰਸਿੱਖੀ ਪਰਵਾਨ। ਅਗਿਣਤ ਲੰਘੇ ਉਮਤੀ ਸੱਚ ਨਾਮ ਪਰਵਾਨ। ਸੱਚੋ ਚਾਹੈ ਸਭ ਖੜੀ ਦਰਗਹਿ ਲਹਿਨ ਨ ਢੋਏ। ਰੋਟੀ ਕੱਪੜੇ ਕਾਰਣੇ ਕੂੜ ਕਮਾਵਨ ਲੋਏ। ਖਾਵਨ ਪਹਿਨਨ ਰੱਬ ਦਾ ਕਰਮੀ ਪੱਲੇ ਪਾਏ। ਆਸ ਬਿਗਾਨੀ ਜੋ ਕਰੈ ਸੇ ਦਰਗਹਿ ਲਹਿਨ ਸਜਾਏ। ਫਿੱਟ ਤਿਨਾਂ ਦਾ ਜੀਵਿਆ ਜੋ ਪਰ ਕੀ ਆਸ ਕਰੇਨ। ਰੋਟੀ ਕੱਪੜੇ ਕਾਰਣੇ ਮੁਖੋਂ ਕੂੜ ਬੋਲੇਨ। ਸੁਣੋ ਕਾਜ਼ੀ ਰੁਕਨਦੀਨ ਸੱਚਾ ਇਹ ਜਵਾਬ। ਸਾਹਿਬ ਦਾ ਫਰਮਾਇਆ ਲਿਖਿਆ ਵਿੱਚ ਕਿਤਾਬ। ਐਥੇ ਦੇਖ ਸਿਆਣ ਲੈ ਅੱਗੇ ਜਾਏ ਪਛਾਣ। ਵਿੱਚ ਫਕੀਰੀ ਖਲਕ ਦੀ ਹਿੰਦੂ ਮੁਸਲਮਾਨ। ਨਿਕਲੀ ਜ਼ਰ ਸਰਕਾਰ ਤੇ ਆਈ ਸੁਨਿਆਰੇ ਹੱਥ।
ਕਿਸੇ ਬਣਾਏ ਛੱਲੜੇ, ਕਿਸੇ ਬਣਾਈ ਨੱਥ। ਕਿਸੇ ਤਨੌੜੇ ਵਾਲੀਆਂ, ਕੰਗਣ ਘੜੇ ਸਵਾਰ। ਸੋਨਾ ਇਕਸੈ ਜਾਤ ਦਾ, ਜ਼ਵਰ ਬਹੁ ਪ੍ਰਕਾਰ। ਮਾਨਸ ਇਕਸੇ ਜਾਤ ਦੇ, ਭਿੰਨ ਭਿੰਨ ਸਭ ਹੋਏ। ਕੋਇ ਕਰਾਏ ਸੁੰਨਤੀ, ਜਤ ਰਖਾਏ ਕੋਏ। ਦੋਹਾਂ ਬੱਧੇ ਮੋਰਚੇ, ਰਹਿ 12 ਸ਼ੈਤਾਨ। ਦਾਵਾ ਰਾਮ ਰਸੂਲ ਕਰ, ਲੜਦੇ ਬੇਈਮਾਨ। ਦਾਵਾ ਛੱਡੋ ਮੋਮਨੋ, ਬਾਦ ਮਿਟਾਵੋ ਕੂੜ। ਹਿੰਦੂ ਮੁਸਲਮਾਨ ਜੇ ਕਰ ਦੇਵੋ ਮਨਸੂਖ। ਪਕੜੋ ਰਾਹ ਖੁਦਾਏ ਦਾ, ਦਰਗਹਿ ਪਵੋ ਕਬੂਲ। ਲਿਖਿਆ ਵਿੱਚ ਕਿਤਾਬ ਦੇ, ਝਗੜਾ ਰਾਮ ਰਸੂਲ। ਵਿੱਚ ਵਿੱਚ ਗੱਲਾਂ ਕੂੜੀਆਂ, ਸੁਣੋ ਵੇਦ ਕਤੇਬ। ਪੜਦੇ ਪਾਏ ਭਰਮ ਦੇ, ਬਹੁ ਬਿਧ ਕੀਨੇ ਬੇਦ। 12 ਬੁਰਜ ਅਸਮਾਨ ਵਿੱਚ, ਨਾਲ ਸਿਤਾਰੇ ਸੱਤ। ਇਹ ਥਿਤ ਮਹੂਰਤਾਂ, ਹੋਰ 27 ਨਿਖਤ। 15 ਪੰਜ ਕੇ ਜੋਗਨੀ, ਚੱਸੇ ਪਲ ਵਿਚਾਰ। ਇਹ ਰਬਾਨੀ ਲੋਅ ਹੈ, ਲਿਖੇ ਖੁਦ ਕਰਤਾਰ। ਜਿਉ ਸੂਰਜ 12 ਬੁਰਜ ਵਿੱਚ, ਤਿਉ ਇੱਕੋ ਇੱਕ ਖੁਦਾਏ। ਦੂਸਰ ਹੋਆ ਨ ਹੋਏਗਾ, ਮਨ ਵਿੱਚ ਦੇਖ ਨਗਾਏ। ਚੰਗਾ ਮੰਦਾ ਲੇਖ ਸਭ, ਨੌ ਗ੍ਰਹਿ ਵਿੱਚ ਹੋਏ। ਨੌ ਗ੍ਰਹਿ 12 ਬੁਰਜ ਵਿੱਚ, ਇੱਕੋ ਸੱਚਾ ਸੋਏ। ਗੱਲਾਂ ਹੋਰ ਸ਼ੈਤਾਨ ਦੀ, ਵਰਤਨ ਕੋ ਸੰਸਾਰ। ਬਾਦ ਬਿਖਾਤੀ ਝਗੜੇ, ਜਨਮੇ ਤੇ ਸੰਘਾਰ। ਸਿਰ ਸਿਰ ਲੇਖ ਅਲੇਖ ਦਾ, ਉੱਤਮ ਮੱਧਮ ਜਾਣ। ਕਰਮੀ ਆਪੋ ਆਪਣੀ, ਮਸਤਕ ਪਏ ਨਿਸ਼ਾਨ। ਫਿਰ ਚੱਕਰ ਸਿਰ ਉਪਰੇ, ਰੈਨ ਦਿਨਸ ਕੇ ਮਾਹੇ। ਕਾਫਰ ਸਭ ਸੰਸਾਰ ਦੇ, ਹੁਕਮੇ ਵਿੱਚ ਹਵਾਏ। ਕਲਾ ਰੱਖੀ ਅਸਮਾਨ ਵਿੱਚ, ਚਾਰੇ ਤੱਤ ਪਤਾਲ। ਜਿਉ ਜਿਉ ਕਲਾ ਫਿਰਾਈਐ, ਤਿਉ ਤਿਉ ਫਿਰੇ ਸੰਸਾਰ। ਉਲਟਾ ਖੇਲ ਖਸਮ ਦਾ, ਸਿਰ ਉੱਪਰ ਤਲ ਪਾਏ। ਸਿਰ ਤਲਵਾਏ ਜੰਮਦੇ, ਨੇਚਲ ਕਿਉ ਕਰ ਜਾਏ। ਸਿਰ ਤਲਵਾਏ ਕੰਮ ਵਿੱਚ, ਬਾਹਰ ਭੀਤਰ ਹੋਏ। ਉਮਰ ਹਯਾਤੀ ਪਾਏ ਨੀ, ਨਾਨਕ ਸੱਚ ਬਿਗੋਏ। ਮੱਥਾ ਧਰ ਕੇ ਜ਼ਮੀਂ ਪਰ, ਖਾਤਰ ਰੱਖ ਹਜ਼ੂਰ। ਮਿਲਿਆ ਰਹੇ ਖੁਦਾਏ ਨਾਲ, ਹੋਏ ਨਾ ਕਬਹੂ ਦੂਰ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਰੁਕਨਲ ਆਖੇ ਨਾਨਕਾ, ਦਰਗਹਿ ਦੀ ਖਬਰ ਸੁਣਾਏ। ਕਿਹਾ ਰੰਗ ਮਹੱਲ ਦਾ, ਜਿੱਥੇ ਰਹੇ ਖੁਦਾਏ। ਕਿਹੇ ਬੁਰਜ ਮਹੱਲ ਦੇ, ਕਿਹੇ ਛੱਜੇ ਚੌਕਾਠ। ਕਹੀਆਂ ਡਿੱਠੀਆਂ ਬੈਠਕਾਂ, ਕਿਸ ਨਾਲ ਕੀਤੇ ਰਾਸ। ਕਿਹਾ ਗਾਰਾ ਚੂਨੜਾ, ਕੌਣ ਬਨਾਵਨਹਾਰ। ਸੂਰਤ ਕੌਣ ਮਹਿਲ ਦੀ, ਕਿਉ ਕਰ ਹੋਏ ਦੀਦਾਰ। ਦਰ ਤੇ ਜੋ ਕੁਝ ਲਿਖਿਆ, ਇਹ ਵੀ ਦੇ ਬਤਾਏ। ਕਿਹੜਾ ਯਾਰ ਖੁਦਾਏ ਦਾ, ਜਿਸਨੋ ਠਾਕ ਨਾ ਪਾਏ। ਪਹੁੰਚੇ ਕਿਹੜੀ ਬੰਦਗੀ ਕਰਕੇ ਕੌਣ ਨਮਾਜ਼। ਸੱਚੋ ਸੱਚ ਬਤਾਏ ਤੂੰ, ਸੱਚਾ ਕਿਹੜਾ ਸਾਜ। ਕਿਹੜੀ ਸੁੰਨਤ ਪਾਈਐ, ਜਾਏ ਦੀਦਾਰ ਖੁਦਾਏ। ਕੌਣ ਰਸੂਲ ਪਹੁੰਚਾਏ ਦਾ, ਦਰਗਹਿ ਸੱਚੀ ਜਾਏ। ਸਭ ਨਿਸ਼ਾਨੀਆਂ ਦੇ ਖਾਂ, ਤਾਂ ਤੂੰ ਅਵਲ ਫਕੀਰ। ਪੀਰਾਂ ਅੰਦਰ ਪੀਰ ਤੂੰ, ਮੀਰਾਂ ਅੰਦਰ ਮੀਰ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਰੁਕਨਦੀਨ, ਦਰਗਹਿ ਦੀ ਸੁਧ ਲੇਹ।
ਰੰਗ ਅਜਾਇਬ ਮਹਿਲ ਕਾ ਹੀਰੇ ਲਾਲ ਜੜੇ, ਮੋਤੀ ਤੇ ਯਾਕੂਤੀਆਂ ਮਣੀ ਜ਼ਮੁਰਦਾ ਨਾਲ। ਆਫਤਾਬ ਮਹਿਤਾਬ ਲਖ ਰੋਸ਼ਨ ਬਲਨ ਮਸਾਲ। ਰੰਗ ਮਹਿਲ ਹੈ ਕੁਦਰਤੀ ਜਿਸ ਵਿੱਚ ਤਖਤ ਸੁਬਹਾਨ। ਬੈਠਾ ਸੱਚਾ ਪਾਤਸ਼ਾਹ ਸੁਲਤਾਨਾ ਸੁਲਤਾਨ। 12 ਬੁਰਜ ਮਹੱਲ ਦੇ 9 ਦਰਵਾਜ਼ੇ ਨਾਲ। ਪੰਜ ਖਵਾਸ ਹੈ ਪਾਹਰੂ ਚੌਕੀ ਦੇਣ ਸੰਭਾਲ। ਬੁਰਜ ਸਵਾਰੇ ਜਰੀ ਕੇ ਮੀਨਾਕਾਰੀ ਰਾਸ। ਬਣ ਚੌਕਾਠਾ ਛੱਜੜੇ 52 ਚੰਦਨ ਕਾਠ। ਪੱਥਰ ਪਾਰਸ ਲਾਈਐ ਪਾਰਸ ਜਾਤ ਸੰਗ ਬਾਰ। ਕਾਮ ਤੇਨ ਲਖ ਲਛਮੀਆਂ ਹੋਏ ਗੋਲੀ ਕਰ ਅਰਦਾਸ। ਲੇਪਨ ਮੇਦ ਕਸਤੂਰੀਆਂ ਚੋਏ ਬਹੁ ਪ੍ਰਕਾਰ। ਰੰਗ ਅਜਾਇਬ ਬੈਠਕਾਂ ਗਾਰੇ ਮੁਸ਼ਕ ਅਪਾਰ। ਨੌ ਦਰਵਾਜ਼ੇ ਕੋਟ ਕੇ ਦਸਵਾਂ ਨੂਰ ਮਹਲ। ਹੌਜ ਹਯਾਤੀ ਪਰ ਪਰੇ ਤਿਸ ਵਿੱਚ ਕੌਲ ਅਚਲ। ਗਿਰਦ ਮਹਲ ਦੇ ਕੋਟ ਹੈ 52 ਕਿੰਗਰੇ ਤਿਸ। ਕਿੰਗਰੇ ਕਿੰਗਰੇ ਤੋਪਚੀ ਵੜਨ ਨਾ ਦਿੰਦੇ ਕਿਸ। ਸੱਤ ਸਮੁੰਦਰ ਖਾਈਆਂ ਨਦੀਆਂ ਅੰਤ ਨਾ ਪਾਰ। ਕਈ ਰਖਵਾਲੇ ਸੂਰਮੇ ਪਿਆਦੇ ਤੇ ਅਸਵਾਰ। ਇੱਕ ਮਹੱਲ ਦੋਇ ਬਾਰੀਆਂ ਸ਼ਿਵ ਸ਼ਕਤੀ ਸੁਲਤਾਨ। ਖਿੜਕੀ ਖੋਲ ਦੀਦਾਰ ਦੇਣ ਬਹੁਤ ਵਧਾਇਨ ਮਾਨ। ਗੈਬੀ ਵੱਜਣ ਨੌਬਤਾਂ ਸੰਖ ਨਗਾਰੇ ਭੇਰ। ਸ਼ਹਿਨਾਈਆਂ ਤੇ ਮੁਰਲੀਆਂ ਨਾਲ ਅਲਾਦੇ ਫੇਰ। ਬਾਗਾਂ ਬੁਰਗੋਂ ਸਿੰਘੀਆਂ ਸਾਰੰਗੀਆਂ ਰਬਾਬ। ਵੱਜਣ ਛੈਣੇ ਕੈਸੀਆਂ ਤੇਹਰੇ ਰਾਗਾਂ ਸਾਜ। ਗਾਵੈ 36 ਰਾਗਨੀ ਸੰਗ ਖਸ਼ਟ ਅਲਾਪੈ ਰਾਗ। ਸੰਗ ਅਲਾਪੈ ਨਾਇਕਾ ਵਾਰੋ ਵਾਰੀ ਜਾਗ। ਪਹਿਲੇ ਭੈਰੋ ਗਾਵਹੀ ਪੰਚ ਰਾਗਨੀ ਸੰਗ। ਭੈਰਵ ਤੇ ਬਿਲਾਵਲੀ ਨਾਲ ਬੰਗਾਲੀ ਚੰਗ। ਪੁੰਨਿਆ ਕੀ ਅਸਲੇਖੀ ਪਾਂਚੋ ਨਾਰ ਸੰਗ ਵਿਚਾਰ। ਮਾਲ ਕੌਂਸ ਫੁਨ ਗਾਵਹੇ ਰੰਗ ਸੰਗਲੇ ਬਾਰ। ਗੌਡ ਕਰੀ ਅਲਾਪਹਿ ਦੇਵ ਗੰਧਾਰੀ ਨਾਲ। ਸੋਰਠ ਗੰਧਾਰੀ ਕਹੇ ਧਨਾਸਰੀ ਸੰਗ ਪਾਲ। ਗਾਵੈ ਫੁਨ ਹਿੰਡੋਲ ਰਾਗ ਪਾਂਚ ਰਾਗਨੀ ਸਾਥ। ਤੇਲੰਗੀ ਦੇਵਕਰੀ ਕਹੋ ਬਸੰਤੀ ਸੰਦੂਰ। ਸਰਸ ਅਹੀਰੀ ਪਾਰਜਾ ਗਾਵੈ ਰਾਗ ਚੰਡੂਰ। ਗਾਵੈ ਦੀਪਕ ਰਾਗ ਪੁਨ ਪਾਂਚ ਰਾਗਨੀ ਸਾਥ। ਕਾਛੇਲੀ ਪਟਮੰਜਰੀ ਟੋਡੀ ਗਾਵ ਅਲਾਪ। ਕਾਮੋਦੀ ਅਰ ਗੂਜਰੀ ਸੰਗ ਦੀਪਕ ਕੇ ਥਾਪ। ਗਾਵਨ ਉੱਚੀ ਸੁਰ ਲਿਏ ਬੈਠਾ ਸੁਣੇ ਖੁਦਾਈ। ਪੰਚਮ ਗਾਵੈ ਸ੍ਰੀ ਰਾਗ ਪੰਜ ਰਾਗਨੀ ਕੋਲ। ਬੈਰਾਰੀ ਕਰਨਾਟਕੀ ਗੌੜੀ ਸੁਨਾਏ ਬੋਲ। ਪੰਚਮ ਗਾਵੈ ਸਿੰਧਵੀ ਸ੍ਰੀ ਰਾਗ ਕੀ ਨਾਰ। ਵਾਰੀ ਆਪੋ ਆਪਣੀ ਸਭੋ ਰਾਗ ਉਚਾਰ। ਮੇਘ ਰਾਗ ਸੰਗ ਪੰਚ ਹੈ ਗਾਵੈ ਗੁਣੀ ਵਿਚਾਰ। ਤੀਸ ਰਾਗਨੀ ਗਾਵਹਿ ਗਾਵੈ ਖਟ ਹੀ ਰਾਗ।
ਜੋ ਜਾਗੇ ਸੇਈ ਸੁਣੇ, ਜਾਗਨ ਤਿਸ ਕੇ ਭਾਗ। ਰਾਗਾਂ ਵਿੱਚ ਕਈ ਰਾਗ ਹੈ, ਕਾਢੈ ਸੁਘੜ ਬਣਾਏ। ਤੀਸ ਰਾਗਨੀ ਖਟ ਰਾਗ, ਸਦ ਸਰਬ ਦਾ ਆਏ। ਗਾਵੈ ਤਾਲ ਮਿਲਾਏ ਕੇ, ਸਮੇਂ ਸਮੇਂ ਕਰ ਰਾਗ। ਸਾਜ ਖਾਜ ਸਭ ਸੰਗ ਬਜੈ, ਹੋਵੈ ਨਾਦ ਅਨਾਦ। ਉੱਪਰ ਖਾਸੇ ਮਹਿਲ ਪਰ, ਦੇਵੈ ਬਾਂਗ ਖੁਦਾਏ। ਸੁੱਤੇ ਬਾਂਗ ਨ ਸੁਣ ਸਕਨ, ਰਹਿਆ ਖੁਦਾਏ ਜਗਾਏ। ਸੁੱਤੀ ਪਈ ਨਿਭਾਗਨ, ਸਭ ਸੁਣੇ ਨਾ ਬਾਂਗਾ ਕੋਏ। ਜੋ ਜਾਗੇ ਸੇਈ ਸੁਣੇ, ਸਾਈ ਸੰਦੀ ਸੋਏ। ਰਹਾ ਖੁਦਾਏ ਪੀਹਾਵਲਾ, ਵਾਲੋ ਦਸਵੇਂ ਪਾਏ। ਹਾਥੀ ਜਾਏ ਨ ਸਕਨੀ, ਹਉਮੈ ਰਖੇ ਅੜਾਏ। ਸੂਰਤ ਰੰਗ ਮਹਲ ਦੀ, ਮਨ ਪਰ ਰੱਖੋ ਲਾਏ। ਦਰ ਦੇ ਉੱਪਰ ਲਿਖਿਆ, ਇੱਕੋ ਪਾਕ ਖੁਦਾਏ। ਕੁਦਰਤ ਕਈ ਰਸੂਲ ਹੈ ਯਾਰਾ, ਅੰਤ ਨ ਪਾਏ। ਜਿਸ ਦੀ ਬਾਰੀ ਤੁਰ ਚੜੇ, ਬਹੁਤਾ ਜਾਣੋ ਸੋਏ। ਆਵਣ ਜਾਣ ਫੁਰਮਾਨ ਲਏ, ਕਈ ਇਜਾਰੇ ਚਾਏ। ਕੇਤੇ ਲੱਖ ਮੁਰੀਦ ਕਰ, ਹਉਮੈ ਅੰਦਰ ਪਾਏ। ਰਹੀਆਂ ਉਰੇ ਉਮਤੀ, ਨਾਲੇ ਨਬੀ ਰਸੂਲ। ਨਿਗੁਰੇ ਰਾਹ ਨ ਪਾਏ ਨੀ, ਮਣੀ ਗਿਆਨੇ ਭੂਲ। ਸੱਚੀ ਸ਼ਰੀਅਤ ਬੰਦਗੀ, ਸੱਚੀ ਸੁੰਨਤ ਇਹ। ਸੱਚਾ ਦੀਦਾਰ ਖੁਦਾਏ ਦਾ, ਸੱਚ ਨਿਮਾਜ਼ ਕਰੇ। ਸੱਚ ਬਰਾਬਰ ਨਾ ਯਾਰ ਕੋ, ਜੋ ਦੇ ਖੁਦਾਏ ਮਿਲਾਏ। ਹਿੰਦੂ ਮੁਸਲਮਾਨ ਦਾ ਦਾਵਾ ਦੇ ਉਠਾਏ। ਨਾਨਕ ਲੇਖੇ ਇੱਕ ਗੱਲ, ਹੋਰ ਗੱਲਾਂ ਸ਼ੈਤਾਨ। ਅਮਲਾਂ ਉੱਪਰ ਨਿਬੜੇ, ਸਾਬਤ ਰੱਖ ਈਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।